ਕਿੱਥੇ ਦੇ ਲੈ ਵੀ ਪੀ ਭਰਾ ਕੇ ਹੁਣ ਕੱਢੀ ਟਰੈਕਟਰ ਚੋਂ?
ਚੰਡੀਗੜ੍ਹ ਤੇ ਲਿਆਏ।
ਹਾਂ ਬਾਈ, ਡੀਜ਼ਲ ਅੱਜ ਬਹੁਤ ਸਵੇਰ ਦੀ ਹਲਾ ਲਾਲਾ ਹੋਈ ਸਾਡੇ ਰੋਪੜ ਵਿੱਚ। ਕੱਲ ਲਾਡੀ ਵੀਰੇ ਥੋੜੀ ਜਿਹੀ ਮਿਸ ਅੰਡਰਸਟੈਂਡਿੰਗ ਹੋ ਗਈ ਵੀਰੇ।
ਹਾਂ, ਉਹ ਮਿਸ ਹਾਂ, ਉਹਦੇ ਬਾਰੇ ਕਲੀਅਰ ਕਰ ਵੀ ਕੀ ਗੱਲ ਹੋਈ ਸੀ।
ਕੱਲ ਮੈਂ ਬਣਾਈ ਸੀ ਵੀਡੀਓ। ਹਾਂ, ਮਿਸ ਅੰਡਰਸਟੈਂਡਿੰਗ ਆਏ ਹੋ ਗਈ ਵੀਰੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਜਿਹੜਾ ਆਪਣੇ ਕੋਲ ਸੱਤ ਸੌ ਚੁਤਾਲੀ ਦਾ ਜੀ ਛੇ ਮਾਡਲ ਦਾ ਸੌਦਾ ਹੋ ਗਿਆ ਟਰੈਕਟਰ ਦਾ ਜੀ। ਤੇ ਆਪਾਂ ਨੇ ਦਿਖਾਇਆ ਵਾ ਸੀਗਾ ਬਾਈ, ਕਈ ਵੀਡੀਓ ਬਣਾਈਆਂ ਸੀ ਟਰੈਕਟਰ ਦੀਆਂ। ਤੇ ਸੌਦਾ ਕਰਾਇਆ ਬਾਈ ਆਪਣੇ ਪਿੰਡ ਵਾਲੇ ਹੈਪੀ ਬਾਈ ਨੇ।
ਹੈਪੀ ਬਣਾਈ ਵੀਡੀਓ ਬਣਾ ਦੇ।
ਹਾਂਜੀ ਹਾਂ, ਬਾਈ ਦੀ ਤਾਂ ਜ਼ਰੂਰ ਬਣਾਉਣੀ ਆ।
ਹੈਪੀ ਬਾਈ ਨੇ ਟਰੈਕਟਰ ਦਵਾਇਆ ਆਪਣਾ।
ਬਾਈ ਕਿਆ ਹਾਲ ਹੈ ਜੀ?
ਪਰ ਕਸਾਈ ਸਾਡੀ ਬਹੁਤ ਕਰੀ ਕਸਾਈ, ਸਾਡੀ ਕਸਾਈ ਕਰਤੀ ਐਤਕੀ ਇਹਨਾਂ ਨੇ।
ਅੱਛਾ,
ਨਹੀਂ ਲੈ ਲੈ ਲੈ, ਨਹੀਂ ਨਹੀਂ,
ਨਹੀਂ ਨਹੀਂ ਬਾਈ,
ਚੱਲ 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 ਬਾਈ
ਨਹੀਂ
ਕੰਮ ਉਲਟਾ ਗਿਆ।
ਚੱਲ।
ਬਾਈ ਜਦ ਵੀ ਆਉਂਦਾ ਬਾਈ ਨੂੰ ਕਦੇ ਖਾਲੀ ਨਹੀਂ ਮੋੜਿਆ ਆਪਾਂ ਨੇ। ਮੈਂ ਨਾ ਹਾਂਜੀ ਹਾਂ, ਹਾਂਜੀ ਹਾਂ, ਪੂਰੀ ਹੈ ਜੀ।
ਬਾਈ ਕਸਾਈ ਪੂਰੀ ਕਰ ਸਾਡੀ, ਉਹ ਆ ਗਈ ਹੈ, ਪਰ ਕਸਾਈ ਬਹੁਤ ਕਰਦਾ।
ਹਾਂ ਹਾਂ, ਬਸ ਬਸ, ਠੀਕ ਆ ਠੀਕ ਆ।
ਪੰਜਾਹ ਹਜ਼ਾਰ ਹੇਠ ਤੇ ਸ਼ੁਰੂ ਹੋ ਜਾਂਦਾ ਬਾ, ਫਿਰ ਪੰਜਾਹ ਹਜ਼ਾਰ ਬਹੁਤ ਔਖਾ ਪਾਉਂਦਾ। ਚਲੋ ਯਾਰ ਜੋਤੀ ਚਲੀ ਆਉਣਾ, ਚੱਲੀਏ।
ਜਾਵਾਂ ਗੱਡੀ।
ਲੋ ਜੀ ਬਾਈ,
ਚੱਲ ਚੱਲੀ ਚੱਲ ਜੋਤੀ ਹੋ।
ਟਰੈਕਟਰ ਕਰਤਾ ਆਪਣੇ ਅਲਵਿਦਾ ਅੱਜ, Swaraj ਸੱਤ ਸੌ ਚੁਤਾਲੀ। ਹੁਣ ਦੋ ਤਿੰਨ ਦਿਨ ਹੋ ਗਏ ਤੇ ਬਾਈ, ਤਿੰਨ ਚਾਰ ਦਿਨ ਕਈ ਦਿਨ ਦਾ ਕੰਮ ਦਾ ਮੰਦਾ ਜਿਹਾ ਸੀਗਾ ਚੱਲ ਰਿਹਾ। ਤੇ ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਅੱਜ ਟਰੈਕਟਰ ਵਿਕਿਆ। ਟਰੈਕਟਰ ਹੀ ਵਧੀਆ ਸੀ ਬਾਈ, ਰੇਟ 'ਚ ਦਿੱਤਾ ਬਾਈ ਨੂੰ ਟਰੈਕਟਰ ਐਨ। ਤੇ
ਲਓ ਬਾਈ, ਇੱਧਰ ਜੱਗੂ ਕੋਲ ਆਇਆ ਸੀ, ਵੀਡੀਓ ਬਣਾਉਣ ਲੱਗਿਆ ਤੇ ਬਾਈ ਹੁਣੀ ਇੱਧਰ ਆਏ ਸੀਗੇ ਜੌਂਡੀਅਰ ਦੇਖਣ। ਹੋਰ ਜੱਗੂ, ਕੀ ਹਾਲ ਆ?
ਵਧੀਆ ਵਧੀਆ ਲਾਡੀ ਵੀਰੇ।
ਹੋਰ ਠੀਕ ਠਾਕ?
ਹਾਂ ਵਧੀਆ ਲਾਡੀ ਵੀਰੇ, ਆਪਣੇ ਬਾਈ ਨਾਲ ਹੀ ਸਬਸਕ੍ਰਾਈਬਰ ਨੇ ਬਾਈ, ਕੋਲ ਨੂੰ ਆਇਓ ਮਾੜਾ ਜਿਹਾ।
ਅੱਛਾ ਅੱਛਾ, ਠੀਕ ਆ।
ਤੇ ਬਾਈ ਨੇ ਹੀ ਫਿਲੌਰ ਤੋਂ ਆਏ ਆ ਬਾਈ, ਨਵਾਂ ਸ਼ਹਿਰ ਤੋਂ ਅੱਗੇ ਪੈਂਦਾ।
ਫਲੋਰ ਦੇ ਕੋਲ ਆ ਭਾਜੀ। ਹਾਂਜੀ
ਨਵਾਂ ਸ਼ਹਿਰ ਤੋਂ ਅੱਗੇ ਆ।
ਹਾਂ, ਤੇ ਬਾਈ ਨੇ ਅੱਜ ਆ ਗਏ ਘੁੰਮਦੇ ਘੁੰਮਾਉਂਦੇ। ਬਾਈ ਨੇ ਆਏ ਸੀ ਬਾਈ ਦੇਖਣ ਟਰੈਕਟਰ।
ਹਾਂਜੀ।
ਅੱਛਾ, ਜੌਂਡੀਅਰ ਟਰੈਕਟਰ ਦੇਖਣ ਆਇਆ।
ਹਾਂ,
ਜੌਂਡੀਅਰ ਦੇਖਣ ਆਏ ਸੀ, ਭਾਜੀ ਨੇ ਕੱਲ ਵੀਡੀਓ ਪਾਈ ਸੀ।
ਅੱਛਾ ਅੱਛਾ, ਠੀਕ ਆ।
ਹਾਂਜੀ।
ਕੱਲ ਲਾਡੀ ਵੀਰੇ ਥੋੜੀ ਜਿਹੀ ਮਿਸ ਅੰਡਰਸਟੈਂਡਿੰਗ ਹੋ ਗਈ ਵੀਰੇ।
ਉਹੀ ਉਹੀ
ਹਾਂ, ਉਹ ਮਿਸ ਹਾਂ, ਉਹਦੇ ਬਾਰੇ ਕਲੀਅਰ ਕਰ ਵੀ ਕੀ ਗੱਲ ਹੋਈ ਸੀ।
ਕੱਲ ਮੈਂ ਬਣਾਈ ਸੀ ਵੀਡੀਓ। ਹਾਂ, ਮਿਸ ਅੰਡਰਸਟੈਂਡਿੰਗ ਆਏ ਹੋ ਗਈ ਵੀਰੇ। ਕਈ ਵਾਰ ਨਹੀਂ ਵੀਡੀਓ ਪਾਉਂਦਾ ਤਾਂ ਮੈਨੂੰ ਦੋ ਸਾਲ ਹੀ ਹੋ ਗਏ, ਤੇ ਅੱਗੇ ਵੀ ਇੱਕ ਦੋ ਵਾਰ ਹੋਇਆ।
ਹਾਂ ਹਾਂ ਹਾਂ
ਕਹਿਣਾ ਤਾਂ ਵੀਰੇ ਰੇਟ ਸੱਤ ਚਾਲੀ ਵੀ ਸੱਤ ਚਾਲੀ ਡਿਮਾਂਡ ਆ, ਕਹਿ ਹੋ ਗਿਆ ਛੇ ਚਾਲੀ।
ਹਾਂ, ਛੇ ਚਾਲੀ ਕਹਿ ਹੋ ਗਿਆ।
ਹਾਂ, ਮੈਨੂੰ ਰਾਤ ਇੱਕ ਵੀਰ ਦਾ ਫੋਨ ਆਇਆ ਬਾਈ ਆਪਣਾ ਸਮਰਾਲੇ ਤੋਂ।
ਹਾਂ। ਅੱਛਾ।
ਬਾਈ ਕਹਿੰਦਾ ਇਹਦੇ ਵੀਡੀਓ ਪਾਈ ਨੂੰ ਵੀਹ ਮਿੰਟ ਹੋਏ ਤੇ ਬਾਈ ਕਹਿੰਦਾ ਆਪਣਾ ਖਾਤਾ ਨੰਬਰ ਪਾ, ਕਹਿੰਦਾ ਬਾਈ ਸਾਈ ਪਾਉਣੀ ਟਰੈਕਟਰ ਦੀ।
ਹਾਂ ਹਾਂ।
ਮੈਂ ਕਿਹਾ ਬਾਈ ਟਰੈਕਟਰ ਤਾਂ ਦੇਖ ਜਾਓ। ਕਹਿੰਦਾ ਬਾ ਦੇਖ ਲਿਆ, ਕਹਿੰਦਾ ਟਰੈਕਟਰ ਬਾਈ ਕੋਈ ਗੱਲ ਨਹੀਂ, ਕਹਿੰਦਾ ਸਾਈ ਪਾਉਣੀ ਆ।
ਹਾਂ
ਮੈਂ ਕਿਹਾ ਵੀਰੇ ਦੱਸ ਦੋ ਵਾਰ। ਮੇਰਾ ਯਾਰ ਮੈਨੂੰ ਥੋੜਾ ਯਕੀਨ ਨਹੀਂ ਹੋਇਆ।
ਹਾਂ
ਫਿਰ ਬਾਈ ਕਹਿੰਦਾ ਛੇ ਚਾਲੀ ਦੀ। ਮੈਂ ਕਿਹਾ ਬਾਈ ਯਾਰ ਛੇ ਚਾਲੀ, ਮੈਂ ਸੱਤ ਚਾਲੀ ਕਿਹਾ ਵਾ। ਬਾਈ ਕਹਿੰਦਾ ਵੀਡੀਓ ਦੇਖ। ਜਦ ਵੀਡੀਓ ਦੇਖੀ ਬਾਅਦ ਚ ਮੈਂ ਵੀ ਉਦਾਂ ਹੀ ਬਣਾ ਕੇ ਉਦਾਂ ਹੀ ਅਪਲੋਡ ਕਰਤੀ ਜਾ ਕੇ।
ਹਾਂ। ਅੱਛਾ।
ਮੈਂ ਵੀ ਨਹੀਂ ਦੇਖਿਆ ਉਰੇ, ਤੈਨੂੰ ਪਤਾ ਉਰੀ ਲੇਟ ਹੋਣਾ। ਉਰੇ ਕਈ ਵਾਰ ਕਈ ਵਾਰ ਤਾਂ ਮੈਂ ਚੈੱਕ ਕਰ ਲੈਣਾ ਵੀਡੀਓ ਵੀ ਕਿਆ ਕੁਛ ਬੋਲਿਆ ਵਾ।
ਹਾਂ
ਕਈ ਵਾਰ ਮੈਂ ਨਹੀਂ ਵੀ ਚੈੱਕ ਕਰਦਾ, ਟਾਈਮ ਘੱਟ ਹੁੰਦਾ, ਮੈਂ ਇਦਾਂ ਹੀ ਪਾ ਦਿੰਦਾ।
ਹਾਂ
ਫਿਰ ਯਾਨੀ ਕਿ ਅੱਜ ਵੀ ਬਹੁਤ ਬੰਦਿਆਂ ਦੇ ਫੋਨ ਆਏ। ਹੁਣ ਆਹ ਵੀਰ ਨੇ ਵੀ ਥੋੜੀ ਮਿਸ ਅੰਡਰਸਟੈਂਡਿੰਗ ਹੋ ਗਈ, ਇਹ ਵੀ ਛੇ ਚਾਲੀ ਦਾ ਹੀ ਮਤਲਬ ਕਿ ਭੁਲੇਖਾ ਲੱਗ
ਹਾਂ।
ਉਹੀ ਦੇਖਿਆ।
ਗਿਆ ਬਾਈ ਇਹਨਾਂ ਨੂੰ ਆ ਗਏ।
ਅੱਛਾ ਅੱਛਾ, ਠੀਕ ਹੈ।
ਪਰ ਚੱਲ ਬਾਈ ਨੇ ਤਾਂ ਬਾਈ ਸੌਰੀ ਵੀ ਮੰਗਦੇ ਇਹ ਗੱਲ ਦੀ।
ਹਾਂ,
ਨਾ ਨਾ ਭਾਜੀ, ਯਾਰ ਹੋ ਜਾਂਦੀ ਹੈ।
ਤੇ ਚੱਲ ਕੋਈ ਗੱਲ, ਹਾਂ ਭੁਲੇਖਾ ਲੱਗ ਜਾਂਦਾ ਬਾਈ।
ਲੱਗ ਜਾਂਦਾ ਭੁਲੇਖਾ।
ਹੋਰ ਭਾਜੀ।
ਹਾਂ,
ਯਾਨੀ ਕਿ ਡਿਮਾਂਡ ਸੱਤ ਚਾਲੀ ਹੈ ਇਹਦੀ ਜੌਂਡੀਅਰ ਦੀ।
ਡਿਮਾਂਡ ਵੀਰੇ ਸੱਤ ਚਾਲੀ। ਹਾਂ, ਮਾਡਲ ਉੱਨੀ ਆ, ਟਰੈਕਟਰ ਵਧੀਆ ਜਾਣੀ ਕਿ ਟਾਇਰ ਟੂ ਨਾਲ ਦੇ ਆ ਵੀਰੇ ਟਰੈਕਟਰ ਦੇ।
ਹਾਂ, ਦੋ ਹਜ਼ਾਰ ਉੱਨੀ ਮਾਡਲ ਆ ਹਨਾ। ਟਾਇਰ ਨਾਲ ਦੇ ਨੇ, ਬਾਕੀ ਟਰੈਕਟਰ ਸਾਫ ਆ ਸਾਰਾ।
ਚਲੋ ਬਾਈ ਨਹੀਂ ਹੋਰ ਨਹੀਂ ਆ ਕੇ ਬਹਾਨੇ ਨਾਲ ਮਿਲ ਗਏ।
ਮੈਂ ਹੋ ਗਿਆ ਭਾਜੀ।
ਹਾਂ, ਇਹ ਤਾਂ ਹੈ।
ਮਿਲੋਗੇ ਨਹੀਂ ਖਬਰੇ ਬਾਈ ਨਹੀਂ ਆਉਣੇ।
ਮਾਲਾ ਵੀ ਅਸੀਂ ਆਉਣਾ ਕਿਸੇ ਦਾ ਟਾਈਮ ਕੱਢ ਕੇ, ਸਾਰਿਆਂ ਦੀ ਵੀਡੀਓ ਦੇਖਦੇ ਹਾਂ, ਕਾਲੇ ਭਾਜੀ ਹੋਣੀ, ਆਰਸ ਵੀ ਰੋਣਾ ਦੀ।
ਠੀਕ ਹੈ।
ਮਲਕੀਤ ਭਾਈ ਆ ਫਿਰ।
ਹਾਂ ਵੀਰੇ,
ਮਲਕੀਤ ਬਾਈ, ਹਰਸ਼ ਬਾਈ, ਕਾਲਾ ਮਾਲ, ਸਾਰੇ ਬਣਾਉਂਦੇ ਆ ਵੀਡੀਓ ਨਾਲ।
ਹਾਂਜੀ ਹਾਂਜੀ, ਸਾਰੇ ਵਧੀਆ ਨੇ, ਵਧੀਆ ਹੁੰਦੀਆਂ ਭਾਜੀ।
ਹਾਂਜੀ ਹਾਂਜੀ ਹਾਂਜੀ।
ਦੂਜਾ ਹੋਰ ਚੀਜ਼ਾਂ ਅੱਜ ਕੱਲ੍ਹ ਜੋ ਇੰਸਟਾ ਤੇ ਉਹ ਦੇਖਣ ਨਾਲੋਂ ਆਪਣਾ ਵਧੀਆ ਖੇਤੀਬਾੜੀ ਦਾ
ਵਧੀਆ ਖੇਤੀ।
ਹਾਂ ਬਾਈ ਖੇਤੀਬਾੜੀ ਦੀਆਂ ਆਏ ਨੇ ਉਹ ਖੇਤੀਬਾੜੀ
ਹਾਂ
ਦਿਲ ਲੱਗਦਾ ਭਾਜੀ।
ਦੀਆਂ।
ਸਵੇਰ ਦੀ ਚਾਹ ਤੁਹਾਡੀ ਵੀਡੀਓ ਨਾਲੇ ਐਵੇਂ ਗਈ ਤੇ
ਅੱਛਾ ਜੀ,
ਹਾਂ ਜੀ ਹਾਂ ਹਾਂ।
ਖਾਈ ਵੀਡੀਓ। ਠੀਕ ਹੈ ਠੀਕ।
ਨਾਲੇ ਇੱਕ ਬਾਈ ਆਪਣਾ ਕੁਦਰਤੀ ਵਾਤਾਵਰਨ ਇਹੋ ਜਿਹਾ ਬਣ ਜਾਂਦਾ, ਕਿਉਂਕਿ ਪੇਂਡੂ ਜੀਆਂ ਵੀਡੀਓ ਨੇ ਹਨਾ, ਇੰਸਟਾ ਨਾਲੋਂ ਤਾਂ।
ਐ ਇਦਾਂ ਹੀ ਇਦਾਂ ਹੀ ਭਾਜੀ। ਮੈਂ ਭਾਜੀ ਨਾਲ ਉਹੀ ਆਉਂਦੇ ਨੇ ਇਹੀ ਗੱਲ ਕੀਤੀ, ਮੈਂ ਕਿਹਾ ਯਾਰ ਇੰਨੀ ਬਾਟ ਅਸੀਂ ਤਾਂ ਹੀ ਪਾਈ ਜਾਂਦੇ, ਟਰੈਕਟਰ ਤਾਂ ਕਿਤੇ ਵੀ ਦਿਖਾਈ ਜਾਂਦੇ ਆ
ਬਿਲਕੁਲ ਬਿਲਕੁਲ। ਤੁਹਾਡੇ ਏਰੀਆ ਨਵਾਂ ਸ਼ਹਿਰ
ਹਾਂ,
ਹਨਾ, ਦਿਖਾਈ
ਬਹੁਤ ਟਰੈਕਟਰ ਖੜਾ ਬਾਈ।
ਬਹੁਤ ਵੇਖਦਾ।
ਜਾਂਦੇ ਆ। ਮੈਂ ਕਿਹਾ ਯਾਰ ਉੱਥੋਂ ਯਕੀਨ
ਹਾਂ,
ਪਿਆਰ ਦੀ ਗੱਲ ਆਉਂਦੀ, ਪਿਆਰ ਦੀ ਗੱਲ ਆਉਂਦੀ ਬਾਈ,
ਆ, ਘਰ ਵਾਲੀ ਗੱਲ ਆ।
ਘਰ ਵਾਲੀ ਗੱਲ ਆ। ਹਾਂ
ਪਿਆਰ ਦੀ ਗੱਲ।
ਹਾਂ ਜੀ ਹਾਂ, ਇੱਕ ਯਕੀਨ ਹੀ ਹੁੰਦਾ ਕਹਿਣਾ ਵੀਡੀਓ ਪਾਉਂਦੇ ਆ
ਜੀ ਹਾਂ,
ਬਸ ਬਸ ਬਸ।
ਹਾਂ ਜੀ ਹਾਂ ਹਾਂ ਹਾਂ।
ਨਾ ਬੰਦੇ ਦਾ। ਚਲੋ ਠੀਕ ਆ ਭਾਜੀ। ਠੀਕ ਆ ਓਕੇ ਭਾਜੀ, ਠੀਕ ਆ ਭਾਜੀ।
ਓਕੇ ਬਾਈ, ਠੀਕ ਹੈ ਜੀ। ਓਕੇ ਵੀਰੇ।
ਮੈਂ।
ਲੋ ਜੀ ਬਾਈ, ਇੰਡੋ ਫਾਰਮ ਦਾ ਥੋੜਾ ਜਿਹਾ ਲਿਫਟ ਥੋੜੀ ਥੋੜੀ ਝਟਕੇ ਮਾਰੀ ਸੀ, ਉਹਦਾ ਬਾਲ ਜਿਹਾ ਪਾਇਆ ਆਪਾਂ ਨੇ, ਉਹ ਚੈੱਕ ਲੱਗਿਆ ਕਰਨ ਹੁਣ ਵੀ ਓਕੇ ਹੋ ਗਈ ਕਿ ਨਹੀਂ। ਬਾਈ ਕਹਿੰਦਾ ਸੁਪਰ ਸੀਡਰ ਪਾ ਕੇ ਚੈੱਕ ਕਰਨਾ, ਸੱਤ ਫੁੱਟ, ਸੱਤ ਆਪਣੀ ਅੱਠ ਸੱਤ ਅੱਠ ਕੁਇੰਟਲ ਦਾ ਬਾਈ ਪਤਾ ਲੱਗ ਜਾਣਾ ਇੰਨੇ ਇੰਨੇ ਕੁ ਨਾਲੇ। ਇਹਦਾ ਕਈ ਵਾਰ ਬਾਈ ਆਣ ਹੁੰਦੀ, ਇੱਕ ਬਾਲ ਹੁੰਦਾ ਉਹਦਾ, ਬਾਲ ਦਾ ਕਈ ਵਾਰ ਰਿੰਗ ਲੀਕ ਹੋ ਜਾਂਦਾ, ਫਿਰ ਲਿਫਟ ਕਈ ਵਾਰ ਕੁਛ ਕੁ ਸਕਿੰਟ ਬਾਅਦ ਝਟਕਾ ਮਾਰ ਜਾਂਦੀ ਹਲਕਾ ਜਿਹਾ, ਉਹਦੇ ਕਰਕੇ ਹੀ ਉਹ ਕਰਿਆ। ਮਾਮੇ ਦੇ ਮੁੰਡੇ ਨੂੰ ਮਿਲੋ ਬਾਈ, ਕਰਾਉਣੇ ਆ ਚੈੱਕ ਤੁਹਾਨੂੰ। ਤੇ ਸੁਪਰ ਸੀਡਰ ਬਾਈ ਇਸ ਵਾਰ ਬਾਈ ਇਹਨਾਂ ਕੋਲ ਵਧੀਆ ਵਿਕੇ, ਸਿਰਫ ਦੋ ਸੁਪਰ ਸੀਡਰ ਰਹਿ ਗਏ। ਹੁਣ ਤਾਂ ਤੁਹਾਨੂੰ ਪਤਾ ਟਾਈਮ ਲੰਘ ਲਿਆ, ਹੁਣ ਇਹ ਮਤਲਬ ਕਿ ਅਗਲੇ ਸਾਲ ਵਿਕਣਗੇ, ਹੁਣ ਤਾਂ ਵਿਕਣੇ ਨਹੀਂ ਬਾਈ। ਦੋਏ ਰਹਿ ਗਏ ਹੈ ਨਾ? ਠੀਕ ਆ, ਬਾਕੀ ਤਾਂ ਸਭ ਵਿਕ ਲਏ ਦੇ ਆਪਣੇ।
ਵਾਧੂ ਵਿਕੇ ਨੇ, ਚੱਲੇ ਵੀ ਵਧੀਆ ਨੇ, ਵਿਕੇ ਵੀ ਵਾਧੂ ਨੇ।
ਠੀਕ ਆ, ਅੱਛਾ ਠੀਕ ਆ, ਯਾਨੀ ਕਿ ਕੰਪਲੇਂਟ ਨਹੀਂ ਆਈ। ਮੈਂ ਦੇਖਿਆ ਐਤਕੀ ਕਿਤੇ ਨਹੀਂ ਗਏ ਤੁਸੀਂ।
ਕੰਪਲੇਂਟ ਜ਼ੀਰੋ ਪਰਸੈਂਟ। ਹਾਂ
ਠੀਕ ਆ ਠੀਕ ਆ। ਆ ਹੁਣ ਤਾਂ ਬਾਈ, ਹੁਣ ਬਾਈ ਹੁਣ ਤਾਂ ਮੰਨ ਕੇ ਲੋ ਅਗਲੇ ਸਾਲੇ ਜਾਣਗੇ ਇਹ
ਹਾਂ, ਸਮਝ ਲਾ ਵੀ ਅਗਲੇ ਸਾਲ।
ਹਨਾ, ਹੁਣ ਤਾਂ ਕੰਮ ਨਿਬੜ ਲਿਆ ਸਭ ਦਾ। ਠੀਕ ਆ। ਜਿਹੜੀ ਰੋਟਾਵੇਟਰ ਵਾਲੀ ਸਬਸਿਡੀਆਂ ਆਪਣੀਆਂ ਹਜੇ ਬਾਈ ਰਹਿਣੀ, ਹਜੇ ਬਹੁਤ ਲੋਕਾਂ ਨੇ ਲੈਣੇ ਆ।
ਹਾਂ, ਚੱਲ ਰਿਹਾ ਕੰਮ ਹੁਣ, ਜਾਣੀ ਜ਼ਿਮੀਂਦਾਰ ਲਈ ਜਾਂਦੇ ਨੇ।
ਠੀਕ ਆ ਜੀ, ਲਈ ਜਾਂਦੇ ਆ। ਠੀਕ ਆ ਜੀ। ਤੇ ਬਾਈ ਆਪਾਂ ਨੇ ਉਦੋਂ ਸਪੈਸ਼ਲ ਵੀਡੀਓ ਵੀ ਬਣਾ ਕੇ ਪਾਈ ਤੀ, ਜਿਨ੍ਹਾਂ ਨੇ ਸਬਸਿਡੀਆਂ ਜਿਹਨਾਂ ਨਿਕਲੀਆਂ ਹੋਈਆਂ, ਜਿਨ੍ਹਾਂ ਨੇ ਨਹੀਂ ਲਿਆ ਜੇ ਤਾਂ ਬਾਈ ਲੈ ਸਕਦਾ, ਅਜੇ ਟਾਈਮ ਹੈਗਾ। ਲੋ ਬਾਈ, ਚੈੱਕ ਕਰਾਉਣੀ ਦੀ ਲਿਫਟ। ਲੋ ਜੀ, ਮੌਕੇ ਆ ਬਾਈ ਹੁਣ ਤਾਂ, ਨਹੀਂ ਤਾਂ ਝਟਕਾ ਇਹਨਾਂ ਨੂੰ ਮਾਰ ਦਿੰਦੀ ਆ ਇਹ। ਤੇ ਲੋ ਬਾਈ ਪਹੁੰਚ ਗਏ ਸਵਰਾਜ ਏਜੰਸੀ ਦੇ ਵਿੱਚ। ਬਾਈ ਇਹਨਾਂ ਨੇ ਟਰੈਕਟਰ ਦੇਣਾ ਅੱਜ ਇਹ ਸੱਤ ਸੌ ਚੁਤਾਲੀ ਐਕਸ ਟੀ। ਧੋਤਾ ਬਾਈ ਟਰੈਕਟਰ ਐਨ ਧੋ ਧੂ ਕੇ ਚਮਕਾਤਾ। ਤੇ ਉਹਦੇ ਮੁੰਡਾ ਸਾਹਿਬ ਕੇ ਪਹਿਲਾਂ ਹੀ ਅੰਦਰ ਲੰਘ ਗਿਆ ਬਾਈ।
ਤੇ ਟਰੈਕਟਰ ਬਾਈ ਮਤਲਬ ਕਿ ਇੱਕ ਦੋ ਵੀਰਾਂ ਦੇ ਮੈਂ ਵੀਡੀਓ ਦੇਖੀਆਂ ਬਾਈ ਇਹਨਾਂ ਦੀਆਂ, ਉਹ ਕਹਿੰਦੇ ਜਿਹੜੇ ਹੁਣ ਟਰੈਕਟਰ ਆ ਰਿਹਾ ਨਵਾਂ ਚੁਤਾਲੀ ਹਜ਼ਾਰ ਅੱਠ ਸੌ ਪਚਵੰਜਾ 'ਚ ਕੋਈ ਫਰਕ ਨਹੀਂ ਹੈਗਾ। ਵੈਸੇ ਬਾਈ ਦੇਖਣ 'ਚ ਤਾਂ ਇਹੀ ਲੱਗਦਾ ਵੀ ਕੋਈ ਫਰਕ ਹੈ ਨਹੀਂ ਇਹਨਾਂ 'ਚ, ਸੇਮ ਹੀ ਆ ਲੋ, ਇੰਜਣ ਵੀ ਸੇਮ ਹੈ, ਟਾਇਰ ਵੀ ਉਹਨੂੰ ਵੀ ਚੌਦਾਂ ਦੇ, ਇਹਨੂੰ ਵੀ ਚੌਦਾਂ ਦੇ ਆ, ਕੋਈ ਐਡਾ ਬਹੁਤਾ ਫਰਕ ਹੈ ਨਹੀਂ, ਰੇਟ ਦਾ ਜ਼ਰੂਰ ਫਰਕ ਹੈਗਾ। ਠੀਕ ਹੈ, ਤਾਂ ਚਲੋ ਬਾਈ ਆਪਣੀ ਆਪਣੀ ਚੁਆਇਸ ਹੈ ਹਰੇਕ ਦੀ, ਕਿਸੇ ਨੂੰ ਸੱਤ ਸੌ ਚੁਤਾਲੀ ਪਸੰਦ ਆ, ਕਿਸੇ ਨੂੰ ਅੱਠ ਸੌ ਪਚਵੰਜਾ ਪਸੰਦ ਆ।
ਫੜੋ ਇਹਨੂੰ, ਫੜੋ। ਡੀਜ਼ਲ ਲੈ ਚਲਿਆ।
ਉਹ ਲੜੋ ਨਾ ਬਾਈ, ਲੜੋ ਨਾ ਮੁੰਡਿਓ।
ਕੀਤਾ ਤੈਂ ਕੀਤਾ।
ਤੇ ਵਧੀਆ ਬਾਈ, ਹੁਣ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਵੀ ਹੈ ਮਹੀਨੇ ਇੱਕ ਦੋ ਮਹੀਨਾ ਥੋੜ੍ਹਾ ਜਿਹਾ ਟਰੈਕਟਰ ਦੀ ਲੋੜ ਘੱਟ ਹੈ ਜ਼ਿਮੀਂਦਾਰਾਂ ਨੂੰ। ਤੇ ਚਲੋ ਫਿਰ ਵੀ ਵਧੀਆ ਟਰੈਕਟਰ ਸਵਰਾਜ ਦੀ ਤੁਹਾਨੂੰ ਪਤਾ ਬਾਈ ਵਿਕੀ ਜਾਂਦੇ ਇਹਨਾਂ ਦੇ ਪੱਕੇ ਗਾਹਕ ਆ ਟਰੈਕਟਰ ਦੇ, ਜਿਹਨੇ ਬਾਈ ਲੈਣਾ ਉਹਨੇ ਲਈ ਹੋ ਜਾਂਦਾ ਆ। ਸੱਤ ਸੌ ਪੈਂਤੀ ਬਾਈ ਪੁਰਾਣੀ ਸ਼ੋਅ 'ਚ ਆਉਂਦਾ ਹੈ।
ਮੈਂ ਉਹਦੀ ਟੈਨਸ਼ਨ ਨਹੀਂ ਲੈਣੀ।
ਆ ਦੇਖੋ ਸੱਤ ਸੌ ਪੁਰਾਣੀ ਸੱਤ ਸੌ ਪੈਂਤੀ ਰਹਿ ਗਿਆ ਪੁਰਾਣੀ ਸ਼ੋਅ 'ਚ, ਬਾਕੀ ਤਾਂ ਹੁਣ ਤੁਹਾਨੂੰ ਪਤਾ ਸਾਰੇ ਨਵੀਂ ਸ਼ੋਅ 'ਚ ਆ ਰਹੇ ਆ ਟਰੈਕਟਰ। ਤੇ ਹਜੇ ਵੀ ਬਾਈ ਸੱਤ ਸੌ ਪੈਂਤੀ ਦੀ ਇੰਨੀ ਮਾਰਕੀਟ ਹੈਗੀ ਆ ਵੀ ਜਿਹਨੇ ਲੈਣਾ ਏ ਘੱਟ ਪੈਸਿਆਂ 'ਚ ਤਾਂ ਉਹ ਸੱਤ ਸੌ ਪੈਂਤੀ ਹਜੇ ਵੀ ਬਹੁਤ ਵਿਕਦਾ। ਇਹ ਜਿੱਦਾਂ ਟਰੈਕਟਰ ਮਾਰਕੀਟ ਦੇ ਵਿੱਚ ਆਇਆ, ਇਹਦਾ ਯਾਨੀ ਕਿ ਸ਼ੁਰੂ ਤੋਂ ਹੀ ਇਹ ਟਰੈਕਟਰ ਮਨਪਸੰਦ ਆ ਬਾਈ ਲੋਕਾਂ ਦਾ। ਠੀਕ ਹੈ ਜੀ, ਆਹ ਟਰੈਕਟਰ ਚੱਲਿਆ ਬਾਈ ਅੱਜ।
ਉਹ ਭੈਣ ਤੇ ਜੂਰੀ ਵਾਲਾ ਆਉਣਾ ਏ।
ਅੱਜ ਬਾਈ ਡੀਜ਼ਲ ਦੀ ਇੰਨੀ ਪੰਗਾ ਪਿਆ ਹੋਇਆ ਏ ਸਵੇਰ ਦਾ, ਡੀਜ਼ਲ ਹੀ ਡੀਜ਼ਲ ਹੋਈ ਪਈ ਸਭ ਪਾਸੇ।
ਤਾਂ ਹੀ ਇਹਨੂੰ ਕਹਿੰਦੇ ਡੀਜ਼ਲ ਅੱਗੇ ਨਹੀਂ ਮਿਲਦਾ, ਡੀਜ਼ਲ ਅੱਗੇ ਨਹੀਂ ਮਿਲਦਾ।
ਹੈਂ ਕਿੱਥੇ ਦੇ ਲੈ ਵੀ ਪੀ ਭਰਾ ਕੇ ਹੁਣ ਕੱਢੀ ਟਰੈਕਟਰ ਚੋਂ?
ਚੰਡੀਗੜ੍ਹ ਤੇ ਲਿਆਏ।
ਹਾਂ ਬਾਈ ਡੀਜ਼ਲ ਦੇ ਅੱਜ ਬਹੁਤ ਸਵੇਰ ਦੀ ਹਲਾ ਲਾਲਾ ਹੋਈ ਸਾਡੇ ਰੋਪੜ ਵਿੱਚ। ਤੁਸੀਂ ਵੀ ਦੱਸਿਓ ਬਾਈ ਤੁਹਾਡੇ ਸ਼ਹਿਰਾਂ 'ਚ ਕਿਆ ਹਾਲ ਹੈ ਡੀਜ਼ਲ ਦਾ। ਪਰ ਬਾਈ ਸਾਡੇ ਅੱਜ ਦੋ ਦਿਨ ਟਰੈਕਟਰ ਟਰੈਕਟਰ ਹਵਾ ਲੈ ਗਈ। ਇੱਕ ਟਰੈਕਟਰ ਦਾ ਦਿੱਤਾ ਸੱਤ ਸੌ ਚੁਤਾਲੀ, ਉਹ 'ਚ ਵੀ ਤਿੰਨ ਚਾਰ ਟਰੈਕਟਰ ਕੱਢ ਕੇ ਤੇਲ ਪਾਇਆ। ਠੀਕ ਹੈ ਜੀ, ਤੇ ਬਾਕੀ ਹੁਣ ਸਟ੍ਰਾਈਕ ਲੱਗੀ ਹੋਈ ਹੈ, ਇਹਦੇ ਕਰਕੇ ਤੁਹਾਨੂੰ ਪਤਾ ਜੋੜਾ ਕਾਨੂੰਨ ਪਾਸ ਹੋਇਆ ਬਾਈ। ਤੇ ਜੇ ਬਾਈ ਚਾਂਸ ਪੰਜ ਚਾਰ ਦਿਨ ਨਾ ਹੋਇਆ ਬਾਈ, ਹਲਾ ਲਾਲਾ ਹੋ ਜਾਣੀ ਸਭ ਪਾਸੇ ਹੀ। ਤੇ ਬਾਕੀ ਚਲੋ ਦੇਖਦੇ ਆ ਬਾਈ, ਕਾਨੂੰਨ ਤਾਂ ਚਲੋ ਤੁਹਾਨੂੰ ਪਤਾ ਹੀ ਹੈ ਵੀ ਠੀਕ ਹੈ ਨਹੀਂ, ਗਲਤ ਹੈ ਕਾਨੂੰਨ ਤਾਂ ਇਹ, ਪਰ ਜੇ ਸਹਿਮਤੀ ਨਾ ਹੋਈ ਤਾਂ ਬਾਈ ਬਹੁਤ ਔਖਾ ਹੋ ਜਾਣਾ ਡੀਜ਼ਲ ਬਿਨਾਂ। ਠੀਕ, ਕਿਉਂਕਿ ਜਿੰਨੇ ਵੀ ਸਾਰੀ ਮਸ਼ੀਨਰੀ ਅੱਜ ਸਵੇਰ ਦਾ ਰੋਡ 'ਤੇ ਹੀ ਸਾਫ਼ ਪਤਾ ਲੱਗਾ, ਰੋਡ 'ਤੇ ਬਹੁਤ ਟ੍ਰੈਫਿਕ ਘੱਟ ਗਈ, ਪੰਪਾਂ 'ਤੇ ਤੇਲ ਖਤਮ ਹੋ ਗਿਆ, ਪੰਪ ਵਾਲੇ ਦੂਰ ਤੇ ਹੱਥ ਮਾਰਦੇ ਨੇ ਵੀ ਤੇਲ ਹੈ ਨਹੀਂ ਬਾਈ। ਠੀਕ ਹੈ ਜੀ, ਬਾਕੀ ਚਲੋ ਠੀਕ ਆ ਬਾਈ, ਵੀਡੀਓ ਲੰਬੀ ਹੋ ਜਾਣੀ ਆ। ਤੇ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਬਾਈ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਮੇਰਾ ਵੀਰ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਸੈਂਡ ਕਰ ਦਿਆ ਕਰੋ ਜਿਹਨੇ ਵੀ ਟਰੈਕਟਰ ਵੇਚਣਾ ਹੁੰਦਾ ਕੋਈ, ਤੇ ਨਾਲ ਰੇਟ ਜ਼ਰੂਰ ਦੱਸਿਆ ਕਰੋ ਵੀਰੇ। ਤੇ ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਬਾਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ YouTube channel ਨੂੰ ਵੀ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।